ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਸ ਮਸਲੇ 'ਚ ਜਿਹੜੇ ਤੁਸੀਂ ਪਹੁੰਚੇ ਜੀ ਐਸਡੀਐਮ ਨੂੰ?
ਇਹ ਨਾ ਇੱਕ ਸੌ ਚੁਰੰਜਾ ਸੀ ਰਤਨਹੇੜੀ ਰੋਡ ਤੇ ਰੇਲਵੇ ਫਾਟਕ ਬਣ ਰਿਹਾ। ਉਹ ਰੇਲਵੇ ਫਾਟਕ ਜਦੋਂ ਬਣ ਰਿਹਾ, ਉਹਨਾਂ ਨੇ ਉਹ ਸੜਕ ਜਿਹੜੀ ਸ਼ਹਿਰ ਨੂੰ ਆਉਂਦੀ ਹੈ, ਲਾਈਨੋਂ ਪਾਰ ਦਾ ਜਿੰਨਾ ਇਲਾਕਾ ਹੈ ਉਹ ਰੇਲਵੇ ਫਾਟਕ ਰਾਹੀਂ ਸ਼ਹਿਰ ਨੂੰ ਆਉਂਦਾ। ਇਹਨਾਂ ਨੇ ਉਹ ਰੂਟ ਬੰਦ ਕਰਕੇ ਇੱਕ ਆਲਟਰਨੇਟਿਵ ਰੂਟ ਕੱਚੇ ਪਾਸੇ ਤੋਂ ਦੇ ਦਿੱਤਾ ਗਲੀ ਦੇ ਵਿੱਚੋਂ, ਜਿੱਥੇ ਸਾਰਾ ਕੀ ਚਿੱਕੜ ਜਮ੍ਹਾਂ ਹੋ ਗਿਆ। ਉੱਥੇ ਹੁਣ ਮੋਟਰਸਾਈਕਲ ਗਿਰ ਰਹੇ ਨੇ, ਕਾਰਾਂ ਦੇ ਐਕਸੀਡੈਂਟ ਹੋ ਰਹੇ ਨੇ, ਸਾਈਕਲ ਗਿਰ ਰਹੇ ਨੇ, ਬੱਚਿਆਂ ਨੂੰ ਲੰਘਣਾ ਮੁਸ਼ਕਲ ਹੋ ਰਿਹਾ, ਸਕੂਲੀ ਬੱਚਿਆਂ ਨੂੰ ਲੰਘਣਾ ਮੁਸ਼ਕਲ ਹੋ ਰਿਹਾ। ਤਿੰਨ ਚਾਰ ਦਿਨ ਪਹਿਲਾਂ ਪੀਡਬਲਯੂਡੀ ਵਾਲਿਆਂ ਨੇ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਇਹ ਜਿਹੜਾ ਕੱਚਾ ਰੋਡ ਹੈ ਜਿੱਥੇ ਚਿੱਕੜ ਜਮ੍ਹਾਂ ਹੋਇਆ ਹੈ, ਇੱਥੇ ਅਸੀਂ ਪੱਥਰ ਪਾ ਕੇ ਰਸਤਾ ਚਾਲੂ ਕਰਾਵਾਂਗੇ। ਤਿੰਨ ਦਿਨ ਵੇਟ ਕਰਨ ਤੋਂ ਬਾਅਦ ਜਦੋਂ ਰਸਤਾ ਨਹੀਂ ਚਾਲੂ ਹੋਇਆ ਤਾਂ ਅੱਜ ਲੋਕ ਇਕੱਠੇ ਹੋ ਗਏ, ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤਾ ਔਰ ਇੱਕ ਸੌ ਤੇਤੀ ਸੀਆਰਪੀਸੀ ਬਕਾਇਦਾ ਇੱਕ ਪਟੀਸ਼ਨ ਫਾਈਲ ਕਰਤੀ, ਜਿਹਦੇ ਵਿੱਚ ਹੁਣ ਐਸਡੀਐਮ ਨੂੰ ਸਪੀਕਿੰਗ ਆਰਡਰ ਪਾਸ ਕਰਨਾ ਪਊਗਾ ਵੀ ਇੱਥੇ ਜਿਹੜੀ ਪਬਲਿਕ ਨੂੰ ਪ੍ਰੋਬਲਮ ਆ ਰਹੀ ਹੈ ਇਹਨੂੰ ਕਿਵੇਂ ਰਿਮੂਵ ਕੀਤਾ ਜਾਵੇ। ਐਸਡੀਐਮ ਨੂੰ ਜਦੋਂ ਆਰਡਰ ਹੋਣਗੇ ਤਾਂ ਉਹਨਾਂ ਨੂੰ ਕਰਨਾ ਪਊਗਾ। ਇਹ ਮਿੰਨਤਾਂ ਨਾਲ, ਐਪਲੀਕੇਸ਼ਨ ਨਾਲ ਜਾਂ ਇਹਨਾਂ ਨੂੰ ਖੁਦ ਨੂੰ ਇਹ ਪ੍ਰੋਬਲਮਾਂ ਨਜ਼ਰ ਨਹੀਂ ਆਉਂਦੀਆਂ, ਜਿਹੜੀ ਕਿ ਇੱਕ ਸੌ ਤੇਤੀ ਸੀਆਰਪੀਸੀ 'ਚ ਪਟੀਸ਼ਨ ਪਾਉਣ ਨੂੰ ਲੋਕੀ ਮਜਬੂਰ ਹੋਏ ਨੇ ਅੱਜ।
ਤੇ ਸਰ, ਕਿੰਨੀ ਕੁ ਆਬਾਦੀ ਪ੍ਰਭਾਵਿਤ ਹੋਈ ਹੈ ਇਹ?
ਵਨ ਥਰਡ ਆਬਾਦੀ ਜਿਹੜੀ ਸ਼ਹਿਰ ਦੀ ਉੱਧਰ ਪ੍ਰਭਾਵ ਹੋਈ ਹੈ ਔਰ ਜਿਹੜੇ ਜਿਨ੍ਹਾਂ ਵਾਸਤੇ ਐਡੀ ਬੜੀ ਪ੍ਰੋਬਲਮ ਆ ਰਹੀ ਹੈ। ਅੱਜ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਵੇ, ਮੈਡੀਕਲ ਐਮਰਜੈਂਸੀ ਹੋ ਜਾਵੇ, ਕੋਈ ਪ੍ਰੈਗਨੈਂਸ ਲੇਡੀ ਨੂੰ ਸ਼ਹਿਰ ਲੈ ਕੇ ਜਾਣ ਹੋਵੇ, ਕੋਈ ਉੱਥੇ ਪ੍ਰੋਬਲਮ ਨਹੀਂ, ਉਹ ਪ੍ਰੋਵੀਜ਼ਨ ਨਹੀਂ ਹੈਗੀ ਵੀ ਉਹ ਸ਼ਹਿਰ ਦੇ ਵਿੱਚ ਆ ਸਕੇ ਵਿੱਚੋਂ ਨਿਕਲ ਕੇ ਚਿੱਕੜ ਦੇ ਵਿੱਚੋਂ।
ਨਾਮ ਹੈ ਜੀ ਤੁਹਾਡਾ?
ਸੰਦੀਪ ਸਿੰਘ ਧਾਮੀ ਜੀ।
ਅਹ ਧਾਮੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕੀ ਇਸ ਮਸਲੇ 'ਚ ਤੁਸੀਂ ਐਸਡੀਐਮ ਸਾਹਿਬ ਕੋਲ ਆਏ ਜੀ?
ਮਸਲਾ ਇਸ ਤਰ੍ਹਾਂ ਜੀ, ਅੱਜ ਰੇਲਵੇ ਵਾਲਿਆਂ ਨੇ ਲਾਇਆ ਸੀ ਵੀ ਚਾਰ ਤਰੀਕ ਨੂੰ ਅਸੀਂ ਫਾਟਕ ਪਰਮਾਨੈਂਟ ਬੰਦ ਕਰ ਦੇਣੇ ਨੇ, ਰੇਲਵੇ ਲਾਈਨ ਦਾ ਕੋਈ ਕੰਮ ਚੱਲਣਾ। ਤੇ ਇੱਕ ਸਾਡੇ ਉੱਤੇ ਸੀਵਰੇਜ ਕਰਕੇ ਸੜਕਾਂ ਦਾ ਬਹੁਤ ਬੁਰਾ ਹਾਲ ਆ ਜੀ, ਸੜਕਾਂ ਕੋਈ ਨਹੀਂ ਬਣੀਆਂ। ਬਰਸਾਤ ਆ, ਉੱਧਰੋਂ ਸਕੂਲ ਅੱਜ ਸ਼ੁਰੂ ਹੋ ਗਏ ਨੇ, ਸੈਕਟਰ ਸਕੂਲ ਆ, ਤੇ ਬਹੁਤ ਮੁਸ਼ਕਲ ਆ ਜੀ, ਕਿਸੇ ਪਾਸਿਓਂ ਲੰਘਣ ਨੂੰ ਰਾਹ ਨਹੀਂ। ਇੱਕ ਅਲਟਰਨੇਟ ਸਾਡੇ ਕੋਲ ਫਾਟਕ ਸੀਗੇ ਕ੍ਰਾਸ ਹੋਣ ਨੂੰ, ਉਹ ਵੀ ਅੱਜ ਕਹਿੰਦੇ ਨੇ ਬੰਦ ਹੋ ਜਾਣੇ ਨੇ। ਇਸ ਕਰਕੇ ਐਸਡੀਐਮ ਸਾਹਿਬ ਕੋਲ ਆਏ ਸੀਗੇ ਵੀ ਇਹਦਾ ਕੋਈ ਸਾਡਾ ਹੱਲ ਕਰਾ ਕੇ ਦਿਓ ਜੀ ਕੋਈ।
ਕੀ ਕਿਹਾ ਮੈਂ- ਮੈਡਮ ਨੇ, ਕੀ ਕਿਹਾ?
ਮੈਡਮ ਕਹਿੰਦੇ ਦੇਖਦੇ ਹਾਂ ਜੀ, ਅਸੀਂ ਕਰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਗਗਨ ਕਾਲੀਵਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਸੀਂ ਅੱਜ ਐਸਡੀਐਮ ਆਫਿਸ ਪਹੁੰਚੇ ਹੋ?
ਅਸੀਂ ਦੇਖੋ ਅੱਜ ਦੁਖੀ ਹੋ ਕੇ ਇਸ ਟਾਈਮ ਦਫ਼ਤਰ ਪਹੁੰਚੇ ਹਾਂ, ਕਿਉਂਕਿ ਸਕੂਲ ਖੁੱਲ ਚੁੱਕੇ ਨੇ, ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਕਿਉਂਕਿ ਮੋਸਟਲੀ ਲੇਡੀਜ਼ ਨੂੰ ਹੀ ਛੱਡਣੀਆਂ ਪੈਂਦੇ ਨੇ ਬੱਚੇ ਸਕੂਲ, ਤੇ ਜਦੋਂ ਜਾਂਦੇ ਤਾਂ ਉੱਥੇ ਚਿੱਕੜ ਬਹੁਤ ਜ਼ਿਆਦਾ ਹੈ। ਐਸਡੀਐਮ ਸਾਹਿਬ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਉਹਦਾ ਕੰਮ ਕਰਾਇਆ ਜਾਏ ਤਾਂ ਜੋ ਲੋਕਾਂ ਨੂੰ ਆਉਣ ਜਾਣ 'ਚ ਥੋੜ੍ਹੀ ਰਾਹਤ ਮਿਲੇ।
ਹਾਂਜੀ, ਇਹ ਰੇਲਵੇ ਕ੍ਰੋਸਿੰਗ ਜਿਹੜਾ ਇੱਕ ਸੌ ਚੁਰੰਜਾ ਸੀ ਦੇ ਉੱਤੇ ਜਿਹੜਾ ਉੱਥੇ ਸਾਡਾ ਕੰਮ ਸਟਾਰਟ ਹੋ ਰਿਹਾ, ਸੈਂਟਰ ਗੌਰਮੈਂਟ ਦਾ ਪ੍ਰੋਜੈਕਟ ਹੈ। ਇਹ ਪ੍ਰੋਜੈਕਟ ਦੇ ਚੱਲਦੇ ਇਸ ਫਾਟਕ ਨੂੰ ਥੋੜ੍ਹੀ ਦੇਰ ਲਈ ਸਾਨੂੰ ਕ੍ਰੋਸ ਕਰਕੇ ਸਾਨੂੰ ਇਹਦਾ ਬਦਲਵਾਂ ਰਸਤਾ ਦੇ ਰਹੇ ਆ ਇਹਨਾਂ ਨੂੰ। ਮੈਨੂੰ ਉਹ ਦੱਸਣ ਆਏ ਸੀ ਕਿ ਸਾਡਾ ਫਾਟਕ ਬੰਦ ਹੋਣ ਨਾਲ ਸਾਨੂੰ ਦਿੱਕਤਾਂ ਆਉਣਗੀਆਂ, ਪਰੇਸ਼ਾਨੀਆਂ ਆਉਣਗੀਆਂ। ਮੈਂ ਉਹਨਾਂ ਨੂੰ ਇਹੀ ਕਲੀਅਰ ਕੀਤਾ ਕਿ ਅਸੀਂ ਪਬਲਿਕ ਦਾ, ਬੱਚਿਆਂ ਦੇ ਸਕੂਲ ਦੇ ਰਸਤੇ ਦਾ ਸਾਰਾ ਧਿਆਨ ਦੇ ਵਿੱਚ ਰੱਖ ਕੇ ਅਲਟਰਨੇਟਿਵ ਵੇ ਉਹਨਾਂ ਨੂੰ ਦੇ ਕੇ ਫੇਰ ਹੀ ਕੰਮ ਸਟਾਰਟ ਕਰਵਾਵਾਂਗੇ। ਮੈਂ ਅੱਜ S D O P W D B and R ਦੇ ਨਾਲ ਪਿੰਡ ਵਾਲਿਆਂ ਦੀ ਇੱਥੇ ਲੋਕੇਸ਼ਨ ਦੇ ਉੱਤੇ ਇੱਕ ਮੀਟਿੰਗ ਵੀ ਫਿਕਸ ਕਰਵਾਈ ਹੈ। ਉਹ ਮੌਕੇ 'ਤੇ ਜਾ ਕੇ ਉਹਨਾਂ ਨੂੰ ਸਾਰਾ ਰਸਤਾ ਉਹਨਾਂ ਨੂੰ ਗਾਈਡ ਕਰਕੇ ਆਉਣਗੇ।